ਦਿਲਬਾਗ ਰੰਧਾਵਾ ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ ਜਿਹੜੀਆਂ ਆਪਾਂ ਮੱਛੀ ਮੋਟਰਾਂ ਪਾਉਣੇ ਆ, ਕਿਉਂਕਿ ਬੜੇ ਕਿਸਾਨ ਭਰਾਵਾਂ ਦੀਆਂ ਮੋਟਰਾਂ ਡਿੱਗ ਪੈਂਦੀਆਂ ਕਈ ਰਾਂ ਵਿੱਚ ਚੱਲਦੀਆਂ ਚੱਲਦੀਆਂ, ਤੇ ਉਹਨਾਂ ਨੂੰ ਵੇਖੋ ਵੀਰ ਸਾਡਾ ਵੈਲਡਿੰਗ ਕਰ ਰਿਹਾ ਹੈ ਸੋਨੂ ਸਭਰਾ ਵੀਰ, ਕਿਉਂਕਿ ਇਹ ਤੁਹਾਨੂੰ ਸਾਰੀ ਗੱਲਬਾਤ ਤੋਂ ਜਾਣੂ ਕਰਾਉਣੇ ਆ ਵੀ ਇਹ ਕੀ ਕਰ ਰਹੇ ਆ। ਆਹ ਦੇਖੋ, ਆਪਣੀ ਮੋਟਰ ਗਈ ਸੀ ਸੜ, ਆਹ ਲੱਗੀ ਆਪਣੀ ਡਿਗਰੀ, ਡਿਗਰੀ ਲੱਗੀ ਆ ਜੀ ਆਪਣੀ, ਤੇ ਆਹ ਆਪਣਾ ਪਿਆ ਪੱਖਾ, ਤੇ ਆਹ ਪਈ ਬਾਈ ਜੀ ਕੇਬਲ, ਤੇ ਆਹ ਮਿਸਤਰੀ ਸਾਹਿਬ ਤੁਹਾਡੇ ਸਾਹਮਣੇ ਵੈਲਡਿੰਗ ਕਰ ਰਹੇ ਆ, ਸੋਨੂ ਵੀਰ ਸਾਡਾ,
ਮੱਲੀ ਵੈਲਡਿੰਗ ਵਾਲਾ ਜ਼ਿਆਦਾ ਜਾਣਦੇ।
ਮੱਲੀ ਮੱਲੀ ਵੈਲਡਿੰਗ ਵਾਲਾ ਵੀਰ ਸਾਡਾ। ਬਾਕੀ ਵੀਰ ਦਾ ਤੁਹਾਨੂੰ ਨੰਬਰ ਵੀ ਆਪਾਂ ਦਿਆਂਗੇ ਵੀ ਕਿਸੇ ਨੇ ਵੀ ਕੋਈ ਕੰਮਕਾਰ ਹੋਵੇ, ਸ਼ੈੱਡ ਪਾਉਣਾ ਹੋਵੇ ਜਾਂ ਕੋਈ ਵੀ ਹੋਰ ਕੰਮਕਾਰ ਬੜੇ ਹੁੰਦੇ ਆ ਆਪਣੇ ਘਰਾਂ ਦੇ ਵਿੱਚ ਲੋੜ ਪੈ ਜਾਂਦੀ ਆ, ਤਾਂ ਭਰਾ ਦੇ ਨਾਲ ਸੰਪਰਕ ਕਰੋ। ਕਿਉਂਕਿ ਇੰਨੇ ਮੈਂ ਪੈਪ ਚੁੱਕ ਕੇ ਲੈ ਕੇ ਜਾਂਦਾ ਨਾ ਪਿੰਡ, ਸੌ ਡੇਢ ਸੌ ਕਿਰਾਇਆ ਦੇਣਾ ਸੀ, ਖੱਜਲ ਖੁਆਰੀ ਵੱਖਰੀ ਸੀ, ਹਨਾ।
ਹੂੰ
ਤੇ ਚਲੋ ਆਪਣਾ ਮਿੱਤਰ ਕਰਕੇ ਚਲੋ ਹਰ ਇੱਕ ਦਾ ਮਾਣ ਤਾਣ ਵੀ ਚੱਲ ਕਰਦਾ ਭਰਾ ਸਾਡਾ। ਤੇ ਵੇਖੋ ਇਹ ਸਪੋਰਟਾਂ ਲਾ ਰਹੇ ਆ ਆਪਾਂ ਵੀ ਕਈ ਵਾਰ ਮੱਛੀ ਮੋਟਰਾਂ ਵਿੱਚ ਡਿੱਗ ਪੈਂਦੀਆਂ ਚੱਲਦੀਆਂ ਚੱਲਦੀਆਂ, ਤੇ ਆਹ ਵੇਖੋ ਜਿਹੜੀਆਂ ਸਪੋਰਟਾਂ ਕਿਤੇ ਵੀ ਪੈਪ ਆਪਣੀ ਗਲ ਜਾਂਦੀ ਆ ਜਿਹੜੀ ਪਲੇਟ।
ਤੋਂ ਗਲ ਜਾਂਦੀ ਆ ਜੀ, ਮੁੜ ਕੇ ਡਿੱਗਣ ਦਾ ਨੁਕਸਾਨ ਰਹਿੰਦਾ ਹੈ।
ਸੋਨੂੰ ਇਹ ਕੀ ਕਾਰਨ ਆ ਜਿਹੜਾ ਪਲੇਟਾਂ ਲਵਾ ਰਹੇ ਆਪਾਂ ਨੂੰ ਦੱਸੋ ਥੋੜ੍ਹਾ ਜਿਹਾ ਵੀ ਇਹ ਕੀ ਕਰੀ ਜਾ ਰਹੇ ਵੀਰ, ਥੋੜ੍ਹਾ ਦਿਓ ਜਾਣਕਾਰੀ ਭਰਾਵਾਂ ਨੂੰ।
ਕਾਰਨ ਇਹੀ ਆ ਵੀ ਮੁੜ ਕੇ ਕੱਲ ਨੂੰ ਜੋ ਆਪਾਂ ਖੱਜਲ ਖਰਾਬ ਹੋਣਾ ਕਿ ਜਾਂ ਆਪਾਂ ਡੇਢ ਦੋ ਲੱਖ ਚਾਰ ਲੱਖ ਬੋਰ ਤੇ ਲਾਉਣਾ ਹੈ, ਤੇ ਆਪਾਂ ਹੁਣ ਦੋ ਢਾਈ ਹਜ਼ਾਰ ਦਾ ਖਰਚਾ ਹੈ, ਕੋਈ ਜ਼ਿਆਦਾ ਨਹੀਂਗਾ।
ਹਾਂ। ਬਿਲਕੁਲ ਜੀ ਬਿਲਕੁਲ।
ਤੇ ਪੱਤਰੀ ਲੱਗਦੀ ਆ, ਸਿਰਫ ਸਾਡਾ ਖਰਚਾ ਥੋੜਾ ਬਹੁਤ।
ਬਿਲਕੁਲ ਜੀ।